ਪਿੱਛੋਂ ਪਾਣੀ ਤੇਜ਼ ਆ ਹੁਣ।
ਪਾਣੀ ਛੱਡਤਾ ਨਾ।
ਹੋਇਆ
ਬਾਈ ਜੀ, ਕੀ ਹ- ਕੀ ਹਾਲਾਤ ਨੇ ਹੁਣ ਦੇ ਕਿ ਹੂੰ ਕੱਲ ਨਾਲੋਂ ਕਿੱਦਾਂ ਜੀ?
ਬਰਾਬਰ ਆ, ਬਰਾਬਰ। ਹਾਲਾਤ ਬਹੁਤ ਮਾੜੇ ਆ ਜੀ। ਹਾਂ, ਲਗਾ ਕੱਲ੍ਹ ਦਾ ਮਤਲਬ ਪਾਣੀ ਦਾ ਘਟਿਆ ਹੋਇਆ, ਪਰ ਢਾਹ ਨਹੀਂ ਘਟ ਰਹੀ।
ਹੂੰ
ਹਾਂਜੀ ਹਾਂਜੀ।
ਕਿੰਨਾ ਕੁ ਹੁਣ ਤੱਕ ਨੁਕਸਾਨ ਹੋ ਚੁੱਕਿਆ, ਕਿੰਨੇ ਕੁ ਬੰਨ ਕਮਜ਼ੋਰ ਹੋ ਗਏ?
ਨੁਕਸਾਨ ਤਾਂ ਬਹੁਤ ਬਹੁਤ ਕਮਜ਼ੋਰ ਹੋ ਗਿਆ ਜੀ।
ਜਿਹੜੇ ਆਰਜੀ ਬੰਨ ਲਗਾਏ ਸੀ ਉਹ ਟਿਕੇ ਹੋਏ ਜੀ?
ਹਾਂਜੀ ਹਾਂਜੀ, ਉਹ ਤਾਂ ਟਿਕਿਆ ਹੋਇਆ, ਪਰ ਪਾਣੀ ਤਾਂ ਜਾ ਰਿਹਾ ਨਾਲ, ਲਗਾਤਾਰ ਜਾ ਰਿਹਾ ਪਾਣੀ ਦਾ ਦਰਿਆ ਦਾ।
ਹਾਂ, ਹੂੰ ਕੀ ਲੱਗਦਾ ਜਿਹੜੇ ਨੀਵੀਆਂ ਜ਼ਮੀਨਾਂ, ਖੇਤ ਨੀਵੇਂ, ਉਹਨਾਂ ਦੇ ਵਿੱਚ ਪਾਣੀ ਮਾਰ ਕਰ ਗਿਆ ਹੋਇਆ?
ਹਾਂਜੀ ਹਾਂਜੀ ਹਾਂਜੀ, ਲਗਾਤਾਰ ਕਰ ਵੀ ਰਿਹਾ ਤੇ ਕਰ ਵੀ ਕਰ, ਕਰ ਵੀ ਗਿਆ ਜੀ।
ਹੂੰ ਹੂੰ ਇੱਕ ਆ ਢਹਿ ਢੇਰੀ ਹੋਣ ਵਾਲੀ ਹੈ ਜੀ।
ਹਾਂਜੀ ਹਾਂਜੀ, ਆ ਵੀ ਡਿੱਗ ਬਾਹਰ ਡਿੱਗ ਜਾਣੀ ਹੈ ਕੋਠੀ ਦਾ।
ਗਿਰ ਜਾਣਾ ਭਾਜੀ ਇਹ ਕਮਰਾ ਗਿਰੂ ਜੀ।
ਹੂੰ
ਹਾਂ, ਬਸ ਥੋੜੀ ਦੇਰ ਤੱਕ ਡਿੱਗ ਜੂਗੀ।
ਕਿੰਨੀ ਜ਼ਮੀਨ ਗਿਰ ਗਈ ਹੈ ਲੋਕਾਂ ਦੀ? ਤਿੰਨ ਸੌ ਪਲੱਸ ਕਿੱਲਾ ਗਿਰ ਗਿਆ ਵਾ।
ਹਾਂ, ਬਹੁਤ ਜ਼ਿਆਦੀ।
ਹਾਂਜੀ।
ਤਿੰਨ ਸੌ ਤੋਂ ਪਲੱਸ ਜਗ੍ਹਾ ਗਿਰ ਗਈ ਆ ਜੋ ਲੋਕਾਂ ਦੀ।
ਹੂੰ
ਠੀਕ ਹੈ ਜੀ, ਤੇ ਹਜ਼ਾਰਾਂ ਦੇ ਹਿਸਾਬ ਨਾਲ ਲੱਖ ਬੂਟੇ ਪਪੂਲਰ ਗਿਰ ਗਏ ਲੋਕਾਂ ਦੇ।
ਪਰ ਪਿੰਡ ਦੇ ਵਿੱਚ ਜਿਵੇਂ ਸਹਿਮ ਦਾ ਮਾਹੌਲ ਸੀ, ਪਾਣੀ ਬਾਹਰ ਆਏਗਾ, ਕਿਤੇ ਨਾ ਕਿਤੇ ਖੇਤਾਂ 'ਚ।
ਪਾਣੀ ਨਹੀਂ ਬਾਹਰ ਆਉਂਦਾ ਭਾਜੀ, ਪਾਣੀ ਬਹੁਤ ਨੀਵਾਂ, ਦੇਖੋ ਕਿੰਨਾ ਨੀਵਾਂ ਪਾਣੀ, ਪਾਣੀ ਬਾਹਰ ਆਉਣਾ ਹੀ ਨਹੀਂ।
ਹੂੰ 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 ਲੋਕਾਂ ਨੂੰ ਕੀ ਅਪੀਲ ਆ ਜਿਹੜੇ ਸਹਿਮ ਦਾ ਮਾਹੌਲ ਬਣਿਆ ਹੋਇਆ ਲੋਕਾਂ ਦੇ ਵਿੱਚ?
ਪਾਣੀ ਦਾ ਚਾਰ ਪੰਜ ਫੁੱਟ ਮਤਲਬ ਉੱਚਾ ਜੀ।
ਭਾਜੀ ਉਹਨਾਂ ਨੂੰ ਇਹ ਅਪੀਲ ਆ ਵੀ ਪਾਣੀ ਨਹੀਂ ਬਾਹਰ ਆਉਂਦਾ ਹੈਗਾ, ਬਸ ਲੋਕਾਂ ਦੀਆਂ ਜ਼ਮੀਨਾਂ ਗਿਰ ਰਹੀਆਂ, ਨੁਕਸਾਨ ਹੋ ਰਿਹਾ ਲੋਕਾਂ ਦਾ, ਪਾਣੀ ਨਹੀਂ
ਹੂੰ ਹੂੰ
ਨੁਕਸਾਨ ਬਹੁਤ ਹੋ ਰਿਹਾ।
ਬਾਹਰ ਆਉਂਦਾ।
ਪ੍ਰਸ਼ਾਸਨਿਕ ਅਧਿਕਾਰੀਆਂ ਦਾ ਕਿੱਦਾਂ ਦਾ ਸਹਿਯੋਗ ਆ? ਲਗਾਤਾਰ ਐਨਡੀਆਰਐਫ ਦੀਆਂ ਟੀਮਾਂ ਲੱਗੀਆਂ, ਆਰਮੀ ਦੇ ਨੌਜਵਾਨ ਲੱਗੇ ਹੋਏ, ਪਿੰਡ ਵਾਸੀ ਵੱਡੀ ਗਿਣਤੀ 'ਚ ਪਿੰਡ ਵਾਸੀ ਵਾ- ਕਾਫੀ ਸਾਥ ਦੇ ਰਹੇ ਆ।
ਕੋਈ ਸਹਿਯੋਗ ਨਹੀਂ ਹੈਗਾ ਭਾਜੀ। ਲੱਗੇ ਆ ਭਾਜੀ, ਚਲੋ ਭਾਜੀ ਪਿੰਡ ਦੇ ਮੁੰਡੇ ਨੌਜਵਾਨ ਨਾਲ ਨਾਲ ਦੇ ਪਿੰਡਾਂ ਦੇ ਲੱਗੇ ਹੋਏ ਆ, ਆਰਮੀ ਵਾਲੇ ਲੱਗੇ ਹੋਏ ਆ, ਪਰ ਕੋਈ ਆਪਣੇ ਤਕਨੀਕ ਨਾਲ ਕੰਮ ਕਰਨਾ ਨਾ।
ਹੂੰ ਹੂੰ
ਜੇ ਇਹੀ ਬੰਨ ਇਹਨਾਂ ਨੇ ਆਹ ਜਿਹੜਾ ਬੰਨ ਲਾਇਆ, ਇਹੀ ਬੰਨ ਆਹ ਬੰਨ ਤੋਂ ਪਾਰ ਲਾਇਆ ਹੁੰਦਾ ਤੇ ਬਹੁਤ ਫਾਇਦਾ ਹੋਣਾ ਸੀ, ਇੰਨਾ ਨੁਕਸਾਨ ਨਹੀਂ ਹੋਣਾ
ਹੂੰ ਹੂੰ ਹੂੰ
ਜਾਣੀ ਪਹਿਲਾਂ ਸੰਭਾਲਿਆ ਹੁੰਦੀ
ਸੀਗਾ।
ਹੂੰ
ਸਥਿਤੀ।
ਜਦੋਂ ਅਸੀਂ ਇਹਨਾਂ ਨੂੰ ਕਿਹਾ ਸੀਗਾ ਵੀ ਇੱਥੇ ਵੀ ਇਹ ਜਿਹੜਾ ਦਰਿਆ ਵਾ ਨਾ, ਇਹ ਤੋਂ ਨੀਵਾਂ ਦਸ ਫੁੱਟ ਥੱਲੇ ਪੱਟ ਕੇ ਵੀ ਰਿੰਗ ਬੰਨ ਲਾਓ ਵੀ ਇੰਨਾ ਨੁਕਸਾਨ ਨਹੀਂ ਹੋਊਗਾ।
ਹੂੰ ਹੂੰ ਹੂੰ
ਸਾਨੂੰ ਉਹਦੇ ਕਹਿੰਦੇ ਵੀ ਇਹ ਮੰਡੀਰ ਆ ਵੀ ਤੁਸੀਂ ਜਾਓ ਵੀ ਇਹ ਆਪੇ ਕਰ ਲਾਂਗੇ।
ਹੂੰ ਹੁਣ ਰਿੰਗ ਬੰਨ ਮਜ਼ਬੂਤ ਆ ਜਿਹੜੇ ਲੱਗੇ ਹੋਏ ਆ ਆਰਜੀ ਬੰਨ ਜਿਹੜੇ?
ਭਾਜੀ ਉਹ ਤਾਂ ਇੱਕ ਇਹ ਤੋਂ ਬਾਹਰ ਨਿਕਲ ਕੇ ਪਾਣੀ ਲੱਗਿਆ ਹੋਇਆ, ਠੀਕ ਆ, ਉਹ ਤਾਂ ਵੈਸੇ ਪਾਣੀ ਉੱਥੇ ਰੁਕਿਆ ਹੋਇਆ ਵਾ।
ਹੂੰ ਹੂੰ ਹੂੰ
ਜੇ ਏਦਾਂ ਸਪੀਡ ਨਾਲ ਪਾਣੀ ਉੱਥੇ ਚੱਲਣ ਲੱਗ ਗਿਆ, ਉਹ ਵੀ ਗਿਆ, ਉਹ ਵੀ ਰੁਕਣਾ ਨਹੀਂਗਾ ਫਿਰ।
ਸਭ ਤੋਂ ਪਹਿਲਾਂ ਤਾਂ ਮੈਂ ਇਹ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਡਰਨ ਦੀ ਜਾਂ ਪੈਨਿਕ ਹੋਣ ਦੀ ਕੋਈ ਜ਼ਰੂਰਤ ਨਹੀਂ ਹੈ, ਕਿਉਂਕਿ ਦਰਿਆ ਦਾ ਜਿਹੜਾ ਪਾਣੀ ਦਾ ਪੱਧਰ ਹੈਗਾ ਉਹ ਬਿਲਕੁਲ ਜਿੱਥੇ ਪਹਿਲਾਂ ਸੀਗਾ ਇੱਕ ਦੋ ਦਿਨ ਪਹਿਲਾਂ ਉਨਾ ਹੀ ਚੱਲਦਾ ਰਿਹਾ ਆ ਰਿਹਾ ਤੇ ਹੌਲੀ ਹੌਲੀ ਇਸ ਤੋਂ ਘਟੇਗਾ, ਕਿਉਂਕਿ ਬੀਬੀਐਮਬੀ ਇਸ ਤੋਂ ਬਾਅਦ ਆਪਣੇ ਵਾਟਰ ਰਿਲੀਜ਼ਸ ਘਟਾਏਗੀ। ਸੋ ਜਿੰਨਾ ਹੁਣ ਵੀ ਪਾਣੀ ਦਾ ਲੈਵਲ ਚੱਲ ਰਿਹਾ, ਇਹਦੇ ਕੰਪੈਰੀਟਿਵ ਵੀ ਆਪਣੀ ਜਿਹੜੀ ਐਡਜੋਇਨਿੰਗ ਲੈਂਡ ਹੈਗੀ ਹੈ, ਜ਼ਿਆਦਾਤਰ ਲੈਂਡ ਜਿਹੜੀ ਹੈਗੀ ਆ ਉਹ ਉੱਚੀ ਹੈ, ਤੋ ਇਸ ਕਰਕੇ ਪਾਣੀ ਓਵਰਫਲੋ ਕਰਨ ਦਾ ਕੋਈ ਡਰ ਨਹੀਂ ਹੈਗਾ। ਜਿਹੜਾ ਇੱਕ ਅੱਧਾ ਖੇਤ ਨੀਵਾਂ ਹੈਗਾ, ਸਿਰਫ ਉਹਦੇ 'ਚ ਪਾਣੀ ਅੱਗੇ ਅੱਗੇ ਜਿਹੜਾ ਆਪਾਂ ਰਿੰਗ ਬੰਦ ਬਣਾਇਆ ਸੀ ਉੱਥੇ ਰੁਕ ਗਿਆ ਹੈਗਾ, ਸੋ ਸਾਰਾ ਸੇਫ ਹੈਗਾ। ਔਰ ਸਿਰਫ ਸਾਡੀ ਜਿਹੜੀ ਹੈਗੀ ਹੈ ਜ਼ਮੀਨ ਹੌਲੀ ਹੌਲੀ ਜ਼ਰੂਰ ਖੁਰ ਲਈ ਹੈਗੀ ਹੈ, ਉਹ ਨੁਕਸਾਨ ਹੋ ਰਿਹਾ ਹੈਗਾ। ਉਹ ਅਸੀਂ ਜਗ੍ਹਾ ਜਗ੍ਹਾ ਤੇ ਕੋਸ਼ਿਸ਼ ਕਰ ਰਹੇ ਹਾਂ ਆਪਣੇ ਠੋਕਰਾਂ ਲਾ ਕੇ, ਕ੍ਰੇਟਸ ਲਾ ਕੇ ਵੀ ਉਹਨੂੰ ਰੋਕ ਲਈਏ। ਉਹ ਕੁਝ ਦਿਨ ਸਾਡਾ ਕਾਫੀ ਮਿਹਨਤ ਹੁੰਦੀ ਹੈ ਤੇ ਕਿਉਂਕਿ ਕਾਫੀ ਡੂੰਘਾ, ਪੈਂਤੀ ਚਾਲੀ ਫੁੱਟ ਡੂੰਘਾ ਉੱਥੋਂ ਤੋਂ ਥੱਲੇ ਸੁੱਟਣੇ ਪੈਂਦੇ ਆ, ਫਿਰ ਹੌਲੀ ਹੌਲੀ ਉਹ ਉੱਪਰ ਆਉਂਦੇ ਨੇ ਤੇ ਉਹ ਕਾਫੀ ਟਾਈਮ ਲੱਗ ਜਾਂਦਾ, ਤਿੰਨ ਚਾਰ ਪੰਜ ਘੰਟੇ ਲੱਗਦੇ ਨੇ ਉਹਨੂੰ। ਤੇ ਉਸ ਤੋਂ ਬਾਅਦ ਫਿਰ ਉਹ ਇੱਕ ਦੋ ਘੰਟੇ ਬਾਅਦ ਕਿਉਂਕਿ ਸਪੀਡ ਬਹੁਤ ਥੱਲਿਓਂ ਕਟਿੰਗ ਹੋ ਰਹੀ ਹੈ ਤੇ ਉਹ ਵੀ ਸਾਡੇ ਡਿੱਗ ਜਾਂਦੇ ਨੇ, ਪਰ ਉਹਦੇ ਨਾਲ ਥੋੜਾ ਕਿ ਕਟਿੰਗ ਘਟ ਜਾਂਦੀ ਆਲੇ ਦੁਆਲੇ। ਸੋ ਸਾਡੀ
ਬਿਲਡਿੰਗ ਵੀ ਦੇਖੀ ਜਾ ਰਹੀ ਖਸਤਾ ਹਾਲਤ 'ਚ ਬਣੀ ਹੋਈ ਹੈ ਜੀ, ਪਾ- ਅ, ਪਾਣੀ ਦੀ ਲੈਵਲ ਬਹਾਵ ਦੇ ਨਾਲ ਦੀਵਾਰ ਗਿਰਦੀ ਜਾ ਰਹੀ ਹੈ।
ਮਾਰ ਕੀਤੀ, ਬਿਲਡਿੰਗ ਨੂੰ ਵੀ ਮਾਰ ਕੀਤੀ।
ਇਹ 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 ਹਾਂ ਬਿਲਡਿੰਗ ਜੀ ਇਹ ਖਾਲੀ ਸੀ, ਪਹਿਲਾਂ ਤੋਂ ਹੀ ਖਾਲੀ ਸੀ, ਜਦੋਂ ਤੋਂ ਅਸੀਂ ਇੱਥੇ ਸ਼ੁਰੂ ਕੀਤਾ ਹੈਗਾ ਉਦੋਂ ਤੋਂ ਖਾਲੀ ਸੀ, ਇੱਥੇ ਕੋਈ ਫੈਮਿਲੀ ਨਹੀਂ ਰਹਿੰਦੀ ਹੈਗੀ। ਤੇ ਇਹਦਾ ਹੁਣ ਇੱਕ ਪਹਿਲਾਂ ਵੀ ਇੱਥੇ ਪਿੱਛੇ ਬਿਲਡਿੰਗ ਸੀਗੀ, ਉਹ ਵੀ ਛੋਟਾ ਕੋਠਾ ਸੀਗਾ, ਉਹ ਵੀ ਡਿੱਗਿਆ ਸੀਗਾ, ਕਿਉਂਕਿ ਉਹ ਤੇ ਨੈਚੁਰਲੀ ਜਦੋਂ ਖਾਰ ਲੱਗ ਰਹੀ ਥੱਲਿਓਂ ਜੜ੍ਹ ਤੋਂ ਤੇ ਡਿੱਗੇਗੀ। ਤੋ ਅਸੀਂ ਇੱਥੇ ਕੋਈ ਬੰਦਾ ਨਹੀਂ ਰਹਿ ਰਿਹਾ ਹੈਗਾ। ਤੇ
ਕਿੰਨੇ ਕੁ ਏਕੜ ਜ਼ਮੀਨ ਜੇ ਸਰ ਜਿਹੜੀ ਆ ਹੁਣ ਤੱਕ ਹੋ ਚੁੱਕੀ ਹੈ?
ਤਕਰੀਬਨ ਸਾਡੀ ਦੋ ਸੌ ਏਕੜ ਦੇ ਲਗਭਗ ਜੋ ਸਾਡਾ ਰਫ ਅੰਦਾਜ਼ਾ ਹੈਗਾ ਹਜੇ ਤੱਕ ਗਈ ਹੈ, ਤੇ ਅਸੀਂ ਕੋਸ਼ਿਸ਼ ਕਰਾਂਗੇ ਇਹਨੂੰ ਮਿਨੀਮਾਈਜ਼ ਕਰੀਏ। ਸੋ ਲੋਕਾਂ ਨੂੰ ਅਪੀਲ ਹੈ ਕਿ ਵੀ ਇੱਥੇ ਨਾ ਆਉਣ, ਕਿਉਂਕਿ ਇੱਥੇ ਨਾ ਹਰ ਜਗ੍ਹਾ ਜ਼ਮੀਨ ਇੱਥੇ ਖੁਰ ਰਹੀ ਹੈ। ਇਹ ਜਿਹੜੀ ਇਹਦੀ ਸੋਇਲ ਦੀ ਸਟਰਕਚਰ ਇਦਾਂ ਦੀ ਹੈ ਕਿ ਉੱਪਰ ਦੋ ਤਿੰਨ ਫੁੱਟ ਮਿੱਟੀ ਹੈ, ਥੱਲੇ ਸੁਧਾ ਰੇਤਾ ਹੈਗਾ, ਤਾਂ ਪਾਣੀ ਥੱਲਿਓਂ ਮਾਰ ਕਰ ਰਿਹਾ ਰੇਤੇ 'ਤੇ, ਉਹ ਰੇਤਾ ਥੱਲਿਓਂ ਕੱਢ ਦਿੰਦਾ ਤੇ ਫਿਰ ਉੱਪਰ ਜਿਹੜੀ ਮਿੱਟੀ ਦੀ ਹੁੰਦੀ ਹੈ ਢਿੱਗੋ ਐਂ ਡਿੱਗ ਜਾਂਦੀ ਹੈ। ਤੇ ਉੱਥੇ ਨਾ ਖੜਨ, ਘੱਟੋ ਘੱਟ ਪੰਜਾਹ ਫੁੱਟ ਪਿੱਛੇ ਖੜਨ, ਪੰਜਾਹ ਫੁੱਟ ਘੱਟੋ ਘੱਟ ਪਿੱਛੇ ਖੜਨ। ਔਨ ਲੁੱਕਰ ਜਿਹੜੇ ਸਿਰਫ ਦੇਖਣ ਆ ਰਹੇ ਹੈਗੇ ਆ ਉਹ ਨਾ ਆਉਣ, ਕਿਉਂਕਿ ਇਹਦੇ ਨਾਲ ਹਾਂ ਨਾ ਨਾ ਬਿਲਕੁਲ ਸਹਿਮ ਦਾ ਮਾਹੌਲ ਨਹੀਂ ਹੈ।
ਕਿਹਾ ਜਾਵੇ ਖਤਰਾ ਤਾਂ ਨਹੀਂ, ਸਹਿਮ ਦਾ ਮਾਹੌਲ ਜਿਹੜਾ ਬਣਿਆ ਹੋਇਆ?
ਉਹੀ ਆਪਾਂ ਦੇਖੋ ਤੁਸੀਂ
ਅੱਛਾ ਸਰ, ਬੀਬੀਐਮਬੀ ਦੀ ਰਿਪੋਰਟ ਹੁਣ ਕੀ ਕਹਿੰਦੀ ਹੈ, ਪਾਣੀ ਘਟੂਗਾ?
ਪਾਣੀ ਘਟੇਗਾ ਜੀ,
ਇਹ ਪਾਣੀ ਘਟਿਆ ਹੋਇਆ ਥੋੜੀ ਜਿਹੀ, ਪਾਣੀ ਘਟਿਆ ਕਿਉਂਕਿ ਪਾਣੀ ਵੀ ਸ਼ਾਂਤ ਨਾਲ ਚੱਲ ਰਿਹਾ ਹੁਣ।
ਹਾਂ ਪਾਣੀ ਹੌਲੀ ਹੌਲੀ ਘਟਾਇਆ ਜਾਏਗਾ।
ਹਾਂਜੀ ਸਰ, ਕੀ ਨਾਮ ਹੈ?
ਸਰੂਪ ਸਿੰਘ ਜੀ।
ਰੂਪ, ਕੀ ਡੈਜਿਗਨੇਸ਼ਨ ਹੈ ਜੀ?
ਮੈਂ ਜੇਈ ਹਾਂ ਜੀ ਪੀਡਬਲਯੂ ਦੇ ਵਿੱਚ, ਡੀਐਨਆਰ ਦੇ ਵਿੱਚ। ਹਾਂਜੀ।
ਕੀ ਹਾਲਾਤ ਨੇ ਸਸਰਾਲੀ ਕਲੋਨੀ ਦੇ ਵਿੱਚ? ਲਗਾਤਾਰ ਸਹਿਮ ਦਾ ਮਾਹੌਲ ਸੀ, ਬੰਨ ਪੱਕੇ ਕੀਤੇ ਜਾ ਰਹੇ, ਤੁਹਾਡੀਆਂ ਟੀਮਾਂ ਅਧਿਕਾਰੀ ਜਿਹੜੇ ਪੱਕੇ ਲੱਗੇ ਹੋਏ ਸੀ ਨਾਲ ਪਿੰਡ ਵਾਸੀਆਂ ਨਾਲ।
ਦੇਖੋ ਸਰ, ਸਾਡੀ ਨਾ ਜਦੋਂ ਇਹ ਪ੍ਰੋਬਲਮ ਕ੍ਰੀਏਟ ਹੋਈ ਆ, ਡੀਸੀ ਸਾਹਿਬ ਨੇ ਸਾਡੀ ਡਿਊਟੀ ਲਗਾਈ ਸੀ, ਅਸੀਂ ਉਸ ਦਿਨ ਦੇ ਇੱਥੇ ਲੱਗੇ ਹੋਏ ਆ। ਆ ਸਾਹਮਣੇ ਕੈਮਰਾ ਕਰਦਾ ਸੀ, ਇੱਕ ਰਿੰਗ ਬੰਨ ਬਣਾਤਾ ਜਿੱਧਰ ਪਹਿਲਾਂ ਆਊਟ ਆਫ ਕੰਟਰੋਲ ਸੀਗਾ। ਪਾਣੀ ਨੇ ਇੱਥੇ ਪਹਿਲਾਂ ਮਾਰ ਕਰੀ, ਇਹਨੂੰ ਅਸੀਂ ਪ- ਪੂਰਾ ਰਿੰਗ ਬਣਾ ਕੇ ਕਵਰ ਕਰਤਾ ਕਵਰ ਕਰਤਾ ਤੇ ਆਹ ਪਾਣੀ ਦੇ ਹੁਣ ਇਹ ਆ ਵੀ ਕੁਦਰਤ ਨੇ ਇੱਧਰ ਨੂੰ ਥੋੜੀ ਜਿਹੀ ਮਾਰ ਕਰਤੀ, ਕੋਈ ਇਹ 'ਚ ਘਬਰਾਉਣ ਵਾਲੀ ਗੱਲ ਕੋਈ ਨਹੀਂ। ਪਾਣੀ ਨੇ ਥੋੜੀ ਬਹੁਤ ਢਾਹ ਤਾਂ ਲਾਉਣੀ ਆ, ਥੋੜਾ ਬਹੁਤ ਜ਼ਮੀਨਾਂ ਦਾ ਨੁਕਸਾਨ ਤਾਂ ਹੋਇਆ ਹੀ ਆ, ਪਰ ਇਹ ਨਹੀਂ ਹੈਗਾ ਵੀ ਪਾਣੀ ਕਿਤੇ ਟੁੱਟ ਕੇ ਜੇ ਹੋ ਤਾਂ ਚੱਲ ਜਾਊਗਾ। ਫਿਲਹਾਲ ਕੰਟਰੋਲ ਦੇ ਵਿੱਚ ਆ, ਕੋਈ ਇਹਦੇ 'ਚ ਘਬਰਾਉਣ ਵਾਲੀ ਗੱਲ ਨਹੀਂ, ਕੋਈ ਬੰਦਾ ਘਬਰਾਵੇ ਨਾ, ਪੈਨਿਕ ਨਾ ਹੋਵੇ।
ਕੱਲ ਨਾਲੋਂ ਕਿੱਦਾਂ ਦੀ ਸਥਿਤੀ ਹੈ? ਕੱਲ ਜਿਹੜਾ ਅੱਗੇ ਤੱਕ ਬੰਨ ਸੀਗਾ, ਕਈ ਬੰਨ ਪਾਣੀ ਦੇ ਵਿੱਚ ਆ ਗਏ, ਕੱਲ ਨਾਲੋਂ ਕਿੱਦਾਂ ਦੀ ਸਥਿਤੀ ਹੈ?
ਦੇਖੋ, ਪਾਣੀ ਨੇ ਢਾਹ ਥੋੜੀ ਥੋੜੀ ਲਗਾ ਰਿਹਾ ਵਾ, ਉਹਦੇ ਵਿੱਚ ਦੇਖੋ, ਜਿੰਨੀ ਕੁ ਅਸੀਂ ਕੋਸ਼ਿਸ਼ ਕਰ ਰਹੇ ਹਾਂ ਰੋਕਣ ਦੀ ਰੋਕਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਿੰਡ ਵਾਲੇ ਵੀ ਲੱਗੇ ਹੋਏ ਨੇ।
ਹੂੰ
ਇੰਨੀ ਕੁ ਪਾਣੀ ਨੇ ਕਰਨੀ ਓ ਕਰਨੀ ਹੈ, ਘਬਰਾਉਣ ਦੀ ਗੱਲ ਕੋਈ ਨਹੀਂ ਹੈ ਕਿ ਕੰਟਰੋਲ ਚ ਆ ਸਿਚੁਏਸ਼ਨ।
ਇਹ ਜਿਹੜਾ ਕੰਡਾ ਆ, ਬਿਲਡਿੰਗ ਆ, ਇਹ ਵੀ ਧੱਸਦੀ ਹੋਈ ਵਿਖਾਈ ਦੇ ਰਹੀ ਹੈ।
ਇਹ ਦੇਖੋ, ਬਿਲਕੁਲ ਬਣੀ ਹੋਈ ਹੈ, ਬਿਲਕੁਲ ਨਾਲ ਬੰਨ ਦੇ ਉੱਪਰ ਬਣੀ ਹੋਈ ਸੀਗੀ ਤੇ ਇਹਦੇ ਕਰਕੇ ਇਹ ਪ੍ਰੋਬਲਮ ਆਈ ਹੈ।
ਹੂੰ ਪਾਣੀ ਮਾਰ ਕਰ ਗਿਆ ਇੱਥੇ ਵੀ?
ਪਾਣੀ ਮਾਰ ਕਰ।
ਹੁਣ ਕੀ ਹਾਲਾਤ ਕੀ ਨੇ, ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਲੋਕ ਸਹਿਮੇ ਹੋਏ ਆ?
ਦੇਖੋ ਡਰ ਦੇਖੋ ਡਰ ਦਾ ਮਾਹੌਲ ਨਾ ਕ੍ਰੀਏਟ ਕਰੋ, ਲੋਕ ਨਾ ਡਰਨ। ਬਿਲਕੁਲ ਠੀਕ ਆ ਪ੍ਰੋਬਲਮ, ਸਾਰਾ ਕੁਝ ਸਾਂਭਿਆ ਹੋਇਆ ਵਾ, ਕੋਈ ਇਦਾਂ ਦੀ ਗੱਲ ਨਹੀਂ। ਪਿੰਡ ਵਾਲੇ ਆਪ ਹੀ ਲੱਗੇ ਹੋਏ ਆ, ਲੋਕਾਂ ਨੂੰ ਸਾਰਾ ਕੁਝ ਪਤਾ ਵਾ। ਇਹ ਆਮ ਜਿਹੜੇ ਚੱਲ ਰਿਹਾ ਵੀ ਇਹ- ਇਹ ਉੱਥੇ ਪਾਣੀ ਆ ਗਿਆ, ਨਹੀਂ, ਇਦਾਂ ਦਾ ਕੁਝ ਨਹੀਂ। ਖੇਤਾਂ 'ਚ ਪਾਣੀ ਆਇਆ ਹੋਇਆ ਵਾ।
ਕੁਝ ਪਿੰਡ ਵਾਸੀ ਜਿਹੜੇ ਆ ਕਹਿ ਰਹੇ ਹੂੰ
ਕੁਝ ਲੋਕਾਂ ਦੀ ਜ਼ਮੀਨਾਂ ਦੇ ਵਿੱਚ ਪਾਣੀ ਗਿਆ ਵਾ। ਦੇਖੋ, ਖਰਾਬ ਹੋ ਗਈਆਂ। ਦੇਖੋ, ਕੁਦਰਤ ਨੇ ਹੁਣ ਕੁਛ ਨਾ ਪਾਣੀ ਨੇ ਮਾਰ ਕਰਨੀ ਸੀ। ਐ ਇਦਾਂ ਨਹੀਂ ਵੀ ਕਿਤੇ ਸ਼ਹਿਰ 'ਚ ਪਾਣੀ ਵੜ ਜੂ ਕਿਤੇ ਹੋਰ, ਪੈਨਿਕ ਹੋਣ ਦੀ ਲੋੜ ਨਹੀਂ ਹੈਗੀ। ਠੀਕ ਆ ਪਾਣੀ ਕੰਟਰੋਲ।
ਹੂੰ ਕੁਝ ਪਿੰਡ ਵਾਸੀ ਉੱਧਰ ਵਾਲੇ ਕਹਿ ਰਹੇ ਸੀ ਕਿ ਪਾਣੀ ਜਿਹੜਾ ਹੈ ਰਫ਼ਤਾਰ ਤੇਜ਼ ਹੋ ਗਈ ਹੈ, ਪ੍ਰਸ਼ਾਸਨ ਜਿਹੜਾ ਹੈ ਟੀਮਾਂ ਜ਼ਿਆਦੀਆਂ ਬੁਲਾਈਆਂ ਜਾਣੀਆਂ ਚਾਹੀਦੀਆਂ ਨੇ।
ਟੀਮਾਂ ਦੇਖੋ, ਸਾਡੀ ਤਾਂ ਹੁਣ ਡਿਊਟੀ ਲੱਗੀ ਹੋਈ ਆ, ਅਸੀਂ ਉਦੋਂ ਦੇ ਇੱਥੇ ਹੀ ਆ ਚੌਵੀ। ਹੁਣ ਸਾਡੇ ਇੱਕ ਇੱਥੇ ਕਈ ਡਿਪਾਰਟਮੈਂਟ ਲੱਗੇ ਸਾਡਾ, ਮੈਂ ਪੀਡਬਲਯੂ ਡਿਪਾਰਟਮੈਂਟ ਸਾਡੀ ਅਲੱਗ ਸਾਨੂੰ ਦਿੱਤਾ ਹੋਇਆ ਸੀ ਇੱਕ ਆਪਣਾ, ਉਧਰ ਕੰਟਰੋਲ ਕਰ ਰਹੇ ਆ ਪਾਣੀ ਦਾ।
ਕਿਹੜੀਆਂ ਕਿਹੜੀਆਂ ਟੀਮਾਂ ਲੱਗੀਆਂ ਹੋਈਆਂ ਵੈਸੇ? ਆਰਮੀ ਦੇ ਵੀ, ਐਨਡੀਆਰਐਫ ਦੀਆਂ ਟੀਮ।
ਐ ਐਂਡੀ ਸਾਰੇ ਟੀਮਾਂ ਸਾਰੀਆਂ ਅਲੱਗ-ਅਲੱਗ ਬਣੀਆਂ ਹੋਈਆਂ। ਸਾਡਾ ਮਤਲਬ ਜੋ ਮੇਰਾ ਮੇਰੇ ਮੈਂ ਕਿਹਾ ਫਿਰ ਮੈਨੂੰ ਉਹਨਾਂ ਮੈਂ ਦੱਸਦਾ, ਸਾਹਿਬ ਨੇ ਲਗਾਈ ਐਕਸ਼ਨ ਸਾਹਿਬ ਨੇ ਡਿਊਟੀ ਸਾਡੀ ਲਾਈ ਹੈ। ਤਿੰਨੇ ਸਾਡੇ ਐਕਸ਼ਨ ਸਾਹਿਬਾਨ ਇੱਥੇ ਹੀ ਨੇ, ਸਾਰੇ ਬੰਦੇ ਇੱਥੇ ਹੀ ਨੇ।
ਕਿਹਾ ਜਾਵੇ ਮੌਸਮ ਸਾਫ਼ ਆ, ਖਤਰੇ ਦੇ ਨਿਸ਼ਾਨ ਤੋਂ ਬਾਹਰ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਰ, ਖਤਰੇ ਨਿਸ਼ਾਨ ਤੋਂ ਬਾਹਰ, ਕੋਈ ਪ੍ਰੋਬਲਮ ਨਹੀਂ।
ਬੋਲ ਦੋ ਮੈਡਮ।